ਜੋਧਪੁਰ ਪੁਲਿਸ ਨੇ Patiala ਦੇ ਵਿੱਚ ਛਾਪਾ ਮਾਰਿਆ ਹੈ। ਇਸ ਦੌਰਾਨ ਪੁਲਿਸ ਨੇ ਘਰ ਵਿੱਚ ਹੀ ਬੈਠ ਕੇ ਜਾਲੀ ਕਰੰਸੀ ਬਣਾਉਣ ਵਾਲੇ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਹੈ। ਪੁਲਿਸ ਦੇ ਮੁਤਾਬਕ ਮੁਹੱਲਾ ਕਸਾਬੀਆਂ ਦਾ ਰਹਿਣ ਵਾਲਾ ਗੁਰਜੀਤ ਸਿੰਘ ਪਿਛਲੇ ਕਰੀਬ ਇੱਕ ਸਾਲ ਤੋਂ ਘਰ ਵਿੱਚ ਹੀ ਜਾਲੀ ਕਰੰਸੀ ਛਾਪ ਰਿਹਾ ਸੀ। ਉਸ ਦੇ ਨਾਲ ਜੋਧਪੁਰ ਦਾ ਅਸ਼ੋਕ ਕੁਮਾਰ ਵੀ ਇਸ ਅਪਰਾਧ ਦੇ ਵਿੱਚ ਸ਼ਾਮਲ ਸੀ। ਪੁਲਿਸ ਨੇ ਛਾਪਾ ਮਾਰ ਕੇ ਉਕਤ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਹੈ, ਜਿਨ੍ਹਾਂ ਦੇ ਕੋਲੋਂ ਪਚਵੰਜਾ ਹਜ਼ਾਰ ਰੁਪਏ ਦੀ ਜਾਲੀ ਕਰੰਸੀ, ਪ੍ਰਿੰਟਰ ਤੇ ਕੰਪਿਊਟਰ ਵੀ ਬਰਾਮਦ ਕੀਤਾ ਗਿਆ ਹੈ। ਪੁਲਿਸ ਦਾ ਕਹਿਣਾ ਹੈ ਕਿ ਉਕਤ ਮੁਲਜ਼ਮ Patiala ਦੇ ਵਿੱਚ ਘਰ ਵਿੱਚ ਹੀ ਜਾਲੀ ਕਰੰਸੀ ਨੂੰ ਛਾਪ ਕੇ ਦੂਜੇ ਸੂਬਿਆਂ ਦੇ ਵਿੱਚ ਸਪਲਾਈ ਕਰਦੇ ਸਨ।
आज की इस हमारी पूरी कार्रवाई में Patiala के सनौर पुलिस स्टेशन और Patiala के एस एच ओ साहब श्री अजय कुमार जी और अन्य सभी स्टाफ का हमारा पूरा पूरा सहयोग रहा, जिस कारण आज हमें उसे टाइम पर हमने इसको दस्तयाब कर गिरफ्तार किया।
तो आपने क्या सूचना दी थी इनको कि हमने यहाँ पर रेड करनी है या इनको एड्रेस?
हाँ, बिल्कुल।
जी जी।
जब जब हमें पता चला कि इसका जो लोकेशन है वो सनौर में आ रहा है, तब हमने पुलिस थाने में संपर्क किया और यहाँ से हमें सहायता मिली।
ਅੱਜ ਰਾਜਸਥਾਨ ਪੁਲਿਸ ਤੋਂ ਨਾ ਐਸਆਈ ਰੀਨਾ ਜੀ ਆਏ ਸੀ, ਨਾਲ ਉਹਨਾਂ ਦੀ ਪੁਲਿਸ ਟੀਮ ਸੀ। ਇਹਨਾਂ ਨੂੰ ਕੋਈ ਜਾਣਕਾਰੀ ਮਿਲੀ ਸੀ ਵੀ ਸਨੌਰ ਦਾ ਇੱਕ ਕੋਈ ਬੰਦਾ ਵਿਅਕਤੀ ਹੈ ਜਿਹੜਾ ਜਾਲੀ ਕਰੰਸੀ ਇੱਥੇ ਤਿਆਰ ਕਰਕੇ ਰਾਜਸਥਾਨ ਸਪਲਾਈ ਕਰਦਾ ਹੈ। ਇਹਨਾਂ ਦੇ ਨਾਲ ਫਿਰ ਅਸੀਂ ਜੁਆਇੰਟ ਜਿਹੜੀ ਰੇਡ ਕੀਤੀ, ਇੱਥੇ ਗੁਰਜੀਤ ਸਿੰਘ ਨਾਂ ਦਾ ਜਿਹੜਾ ਵਿਅਕਤੀ ਹੈ ਉੱਥੇ ਜਿਹੜਾ ਕਾਬੂ ਆਇਆ, ਉਹਦੇ ਤੋਂ ਕਰੀਬ ਪਚਵੰਜਾ ਛਪੰਜਾ ਹਜ਼ਾਰ ਦੀ ਇਹ ਨਕਦੀ ਤੇ ਨਾਲ ਅ, ਜਾਲੀ ਕਰੰਸੀ ਪਲੱਸ ਜਿਹੜਾ ਨੋਟ ਬਣਾਉਣ ਵਾਲਾ ਸਮਾਨ।
ਸਨੌਰ 'ਚ ਵੀ ਸਪਲਾਈ ਕਰੇ ਇਹਨੇ ਕਦੇ? ਸਨੌਰ 'ਚ ਡੇਢ ਦੋ ਸਾਲ ਤੋਂ ਪਤਾ ਲੱਗਾ ਕੰਮ ਕਰ ਰਿਹਾ।
ਨਹੀਂ, ਸਨੌਰ ਸਪਲਾਈ ਨਹੀਂ ਕੀਤਾ, ਸਨੌਰ ਸਪਲਾਈ ਨਹੀਂ ਕੀਤਾ। ਬਾਕੀ ਪਾਰਟ ਆਫ ਜਿਹੜਾ ਇਨਵੈਸਟੀਗੇਸ਼ਨ ਹੈ, ਉਹ ਅੱਗੇ ਅੱਗੇ ਇਨਵੈਸਟੀਗੇਸ਼ਨ ਚੱਲੇਗੀ, ਪਤਾ ਲੱਗੂਗਾ ਉਹਨੂੰ।
ਲੇਕਿਨ ਜੀ ਟੀਮ ਆਈ ਸੀ ਕਿ ਰਾਜਸਥਾਨ, ਉਹ ਕਹਿੰਦੇ ਵੀ ਰਾਜਸਥਾਨ, Punjab, ਹਰਿਆਣਾ 'ਚ ਵੀ ਸਪਲਾਈ ਕਰੇ। ਕੁਝ ਦਿਨ ਪਹਿਲਾਂ ਵੀਹ ਲੱਖ ਰੁਪਇਆ ਵੀ ਇਹਨਾਂ ਨੇ ਰਾਜਸਥਾਨ ਸਪਲਾਈ ਕਰਾ।
ਇਹ ਰਾਜਸਥਾਨ ਦੀ ਉਹਦੇ ਇਨਵੈਸਟੀਗੇਸ਼ਨ ਦਾ ਪਾਰਟ ਹੈ, ਇਹ ਉਹ ਰਾਜਸਥਾਨ ਪੁਲਿਸ ਅ, ਉਹਦੀ ਇਨਵੈਸਟੀਗੇਸ਼ਨ ਕਰੂਗੀ, ਦੇਖੂਗੀ ਕਿੱਥੇ ਕਿੱਥੇ ਸਪਲਾਈ ਕੀਤਾ ਗਿਆ।